ਨਵਾਂ ਸਾਲ ਚੜ੍ਹਦੇ ਸਾਰ ਹੀ 8 ਸਾਲਾ ਬੱਚੇ ਦੀ ਦਿਲ ਦੇ ਦੌਰੇ ਦੇ ਕਾਰਨ ਮੌਤ ਹੋ ਜਾਂਦੀ ਹੈ। ਬੇਹੱਦ ਹੀ ਮੰਦਭਾਗੀ ਘਟਨਾ ਵਾਪਰੀ ਹੈ। ਇਸ ਸਮੇਂ ਪਰਿਵਾਰ ਦੇ ਵਿੱਚ ਕਾਫੀ ਸੋਗ ਦਾ ਮਾਹੌਲ ਜਿਹੜਾ ਕਿ ਬਣਿਆ ਹੋਇਆ ਹੈਗਾ। ਮਹਿਜ 8 ਸਾਲਾਂ ਦਾ ਇਹ ਬੱਚਾ ਸੀਗਾ ਜੋ ਕਿ ਆਪਣੀ ਛੱਤ ਦੇ ਉੱਤੇ ਪਤੰਗ ਉਡਾ ਰਿਹਾ ਸੀਗਾ ਕਿ ਅਚਾਨਕ ਉਸਦੇ ਛਾਤੀ ਦੇ ਵਿੱਚ ਦਰਦ ਮਹਿਸੂਸ ਹੁੰਦਾ ਹੈ ਕਿ ਉਹ ਥੱਲੇ ਆਉਂਦਾ ਹੈ। ਜਦੋਂ ਆਉਂਦਾ ਹੈ ਤਾਂ ਉਹ ਜੋ ਕਿ ਬੇਹੋਸ਼ ਹੋ ਜਾਂਦਾ ਹੈਗਾ। ਮਾਪਿਆਂ ਦੇ ਵੱਲੋਂ ਉਸਦੀ ਕਮੀਜ਼ ਜਿਹੜੀ ਕਿ ਉਤਾਰੀ ਜਾਂਦੀ ਹੈ। ਇਹ ਮਾਮਲਾ ਪੰਜਾਬ ਦੇ ਫਿਰੋਜ਼ਪੁਰ ਦਾ ਦੱਸਿਆ ਜਾ ਰਿਹਾ ਹੈ। ਫਿਰੋਜ਼ਪੁਰ ਦੇ ਵਿੱਚ ਇੱਕ 8 ਸਾਲਾ ਬੱਚੇ ਦੀ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋ ਗਈ ਹੈ। ਇਹ ਬੱਚਾ ਦੱਸ ਦਈਏ ਕਿ ਛੱਤ ਦੇ ਉੱਤੇ ਪਤੰਗ ਉਡਾ ਰਿਹਾ ਸੀਗਾ। ਜਦੋਂ ਉਸ ਨੂੰ ਛਾਤੀ ਦੇ ਵਿੱਚ ਦਰਦ ਮਹਿਸੂਸ ਹੋਇਆ ਤਾਂ ਉਹ ਛੱਤ ਤੋਂ ਹੇਠਾਂ ਆ ਗਿਆ। ਉਸ ਦੀ ਹਾਲਤ ਦੇਖ ਕੇ ਪਰਿਵਾਰਕ ਮੈਂਬਰਾਂ ਨੇ ਉਸ ਦੀ ਕਮੀਜ਼ ਦੇ ਬਟਨ ਖੋਲ੍ਹ ਦਿੱਤੇ। ਤਾਂ ਮ੍ਰਿਤਕ ਦੀ ਪਛਾਣ ਮਨਦੀਪ ਸ਼ਰਮਾ ਦੇ ਵਜੋਂ ਹੋਈ ਹੈ। ਉਹ ਸ਼ਹਿਰ ਦੇ RSD ਰਾਜ ਰਤਨ ਸਕੂਲ ਦੇ ਵਿੱਚ ਦੂਜੀ ਕਲਾਸ ਦੇ ਵਿੱਚ ਵਿਦਿਆਰਥੀ ਸੀਗਾ ਤੇ ਉਹ ਸਕੂਲ ਦੀਆਂ ਛੁੱਟੀਆਂ ਦੇ ਕਾਰਨ ਬਾਜ਼ੀਦਪੁਰ ਪਿੰਡ ਦੇ ਵਿੱਚ ਆਪਣੀ ਦਾਦੀ ਦੇ ਘਰ ਆਇਆ ਹੋਇਆ ਸੀਗਾ। ਇਹ ਘਟਨਾ ਪਿਛਲੇ ਐਤਵਾਰ ਦੀ ਹੈ। ਮਨਦੀਪ ਜੋ ਕਿ ਛੱਤ ਦੇ ਉੱਤੇ ਪਤੰਗ ਉਡਾ ਰਿਹਾ ਸੀਗਾ, ਜਦੋਂ ਉਸ ਨੂੰ ਅਚਾਨਕ ਦਿਲ ਦਾ ਦੌਰਾ ਪਿਆ ਤਾਂ ਉਹ ਜੋ ਕਿ ਉੱਠਣ ਤੋਂ ਅਸਮਰਥ ਸੀਗਾ। ਮੁੰਡੇ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਨਵਾਂ ਸਾਲ ਚੜ੍ਹਦੇ ਸਾਰ ਹੀ 8 ਸਾਲਾ ਬੱਚੇ ਦੀ ਦਿਲ ਦੇ ਦੌਰੇ ਦੇ ਕਾਰਨ ਮੌਤ ਹੋ ਜਾਂਦੀ ਹੈ। ਬੇਹੱਦ ਹੀ ਮੰਦਭਾਗੀ ਘਟਨਾ ਵਾਪਰੀ ਹੈ। ਇਸ ਸਮੇਂ ਪਰਿਵਾਰ ਦੇ ਵਿੱਚ ਕਾਫੀ ਸੋਗ ਦਾ ਮਾਹੌਲ ਜਿਹੜਾ ਕਿ ਬਣਿਆ ਹੋਇਆ ਹੈਗਾ। ਮਹਿਜ 8 ਸਾਲਾਂ ਦਾ ਇਹ ਬੱਚਾ ਸੀਗਾ ਜੋ ਕਿ ਆਪਣੀ ਛੱਤ ਦੇ ਉੱਤੇ ਪਤੰਗ ਉਡਾ ਰਿਹਾ ਸੀਗਾ ਕਿ ਅਚਾਨਕ ਉਸਦੇ ਛਾਤੀ ਦੇ ਵਿੱਚ ਦਰਦ ਮਹਿਸੂਸ ਹੁੰਦਾ ਹੈ ਕਿ ਉਹ ਥੱਲੇ ਆਉਂਦਾ ਹੈ। ਜਦੋਂ ਆਉਂਦਾ ਹੈ ਤਾਂ ਉਹ ਜੋ ਕਿ ਬੇਹੋਸ਼ ਹੋ ਜਾਂਦਾ ਹੈਗਾ। ਮਾਪਿਆਂ ਦੇ ਵੱਲੋਂ ਉਸਦੀ ਕਮੀਜ਼ ਜਿਹੜੀ ਕਿ ਉਤਾਰੀ ਜਾਂਦੀ ਹੈ। ਇਹ ਮਾਮਲਾ ਪੰਜਾਬ ਦੇ ਫਿਰੋਜ਼ਪੁਰ ਦਾ ਦੱਸਿਆ ਜਾ ਰਿਹਾ ਹੈ। ਫਿਰੋਜ਼ਪੁਰ ਦੇ ਵਿੱਚ ਇੱਕ 8 ਸਾਲਾ ਬੱਚੇ ਦੀ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋ ਗਈ ਹੈ। ਇਹ ਬੱਚਾ ਦੱਸ ਦਈਏ ਕਿ ਛੱਤ ਦੇ ਉੱਤੇ ਪਤੰਗ ਉਡਾ ਰਿਹਾ ਸੀਗਾ। ਜਦੋਂ ਉਸ ਨੂੰ ਛਾਤੀ ਦੇ ਵਿੱਚ ਦਰਦ ਮਹਿਸੂਸ ਹੋਇਆ ਤਾਂ ਉਹ ਛੱਤ ਤੋਂ ਹੇਠਾਂ ਆ ਗਿਆ। ਉਸ ਦੀ ਹਾਲਤ ਦੇਖ ਕੇ ਪਰਿਵਾਰਕ ਮੈਂਬਰਾਂ ਨੇ ਉਸ ਦੀ ਕਮੀਜ਼ ਦੇ ਬਟਨ ਖੋਲ੍ਹ ਦਿੱਤੇ। ਤਾਂ ਮ੍ਰਿਤਕ ਦੀ ਪਛਾਣ ਮਨਦੀਪ ਸ਼ਰਮਾ ਦੇ ਵਜੋਂ ਹੋਈ ਹੈ। ਉਹ ਸ਼ਹਿਰ ਦੇ RSD ਰਾਜ ਰਤਨ ਸਕੂਲ ਦੇ ਵਿੱਚ ਦੂਜੀ ਕਲਾਸ ਦੇ ਵਿੱਚ ਵਿਦਿਆਰਥੀ ਸੀਗਾ ਤੇ ਉਹ ਸਕੂਲ ਦੀਆਂ ਛੁੱਟੀਆਂ ਦੇ ਕਾਰਨ ਬਾਜ਼ੀਦਪੁਰ ਪਿੰਡ ਦੇ ਵਿੱਚ ਆਪਣੀ ਦਾਦੀ ਦੇ ਘਰ ਆਇਆ ਹੋਇਆ ਸੀਗਾ। ਇਹ ਘਟਨਾ ਪਿਛਲੇ ਐਤਵਾਰ ਦੀ ਹੈ। ਮਨਦੀਪ ਜੋ ਕਿ ਛੱਤ ਦੇ ਉੱਤੇ ਪਤੰਗ ਉਡਾ ਰਿਹਾ ਸੀਗਾ, ਜਦੋਂ ਉਸ ਨੂੰ ਅਚਾਨਕ ਦਿਲ ਦਾ ਦੌਰਾ ਪਿਆ ਤਾਂ ਉਹ ਜੋ ਕਿ ਉੱਠਣ ਤੋਂ ਅਸਮਰਥ ਸੀਗਾ। ਮੁੰਡੇ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਨਵਾਂ ਸਾਲ ਚੜ੍ਹਦੇ ਸਾਰ ਹੀ 8 ਸਾਲਾ ਬੱਚੇ ਦੀ ਦਿਲ ਦੇ ਦੌਰੇ ਦੇ ਕਾਰਨ ਮੌਤ ਹੋ ਜਾਂਦੀ ਹੈ। ਬੇਹੱਦ ਹੀ ਮੰਦਭਾਗੀ ਘਟਨਾ ਵਾਪਰੀ ਹੈ। ਇਸ ਸਮੇਂ ਪਰਿਵਾਰ ਦੇ ਵਿੱਚ ਕਾਫੀ ਸੋਗ ਦਾ ਮਾਹੌਲ ਜਿਹੜਾ ਕਿ ਬਣਿਆ ਹੋਇਆ ਹੈਗਾ। ਮਹਿਜ 8 ਸਾਲਾਂ ਦਾ ਇਹ ਬੱਚਾ ਸੀਗਾ ਜੋ ਕਿ ਆਪਣੀ ਛੱਤ ਦੇ ਉੱਤੇ ਪਤੰਗ ਉਡਾ ਰਿਹਾ ਸੀਗਾ ਕਿ ਅਚਾਨਕ ਉਸਦੇ ਛਾਤੀ ਦੇ ਵਿੱਚ ਦਰਦ ਮਹਿਸੂਸ ਹੁੰਦਾ ਹੈ ਕਿ ਉਹ ਥੱਲੇ ਆਉਂਦਾ ਹੈ। ਜਦੋਂ ਆਉਂਦਾ ਹੈ ਤਾਂ ਉਹ ਜੋ ਕਿ ਬੇਹੋਸ਼ ਹੋ ਜਾਂਦਾ ਹੈਗਾ। ਮਾਪਿਆਂ ਦੇ ਵੱਲੋਂ ਉਸਦੀ ਕਮੀਜ਼ ਜਿਹੜੀ ਕਿ ਉਤਾਰੀ ਜਾਂਦੀ ਹੈ। ਇਹ ਮਾਮਲਾ ਪੰਜਾਬ ਦੇ ਫਿਰੋਜ਼ਪੁਰ ਦਾ ਦੱਸਿਆ ਜਾ ਰਿਹਾ ਹੈ। ਫਿਰੋਜ਼ਪੁਰ ਦੇ ਵਿੱਚ ਇੱਕ 8 ਸਾਲਾ ਬੱਚੇ ਦੀ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋ ਗਈ ਹੈ। ਇਹ ਬੱਚਾ ਦੱਸ ਦਈਏ ਕਿ ਛੱਤ ਦੇ ਉੱਤੇ ਪਤੰਗ ਉਡਾ ਰਿਹਾ ਸੀਗਾ। ਜਦੋਂ ਉਸ ਨੂੰ ਛਾਤੀ ਦੇ ਵਿੱਚ ਦਰਦ ਮਹਿਸੂਸ ਹੋਇਆ ਤਾਂ ਉਹ ਛੱਤ ਤੋਂ ਹੇਠਾਂ ਆ ਗਿਆ। ਉਸ ਦੀ ਹਾਲਤ ਦੇਖ ਕੇ ਪਰਿਵਾਰਕ ਮੈਂਬਰਾਂ ਨੇ ਉਸ ਦੀ ਕਮੀਜ਼ ਦੇ ਬਟਨ ਖੋਲ੍ਹ ਦਿੱਤੇ। ਤਾਂ ਮ੍ਰਿਤਕ ਦੀ ਪਛਾਣ ਮਨਦੀਪ ਸ਼ਰਮਾ ਦੇ ਵਜੋਂ ਹੋਈ ਹੈ। ਉਹ ਸ਼ਹਿਰ ਦੇ RSD ਰਾਜ ਰਤਨ ਸਕੂਲ ਦੇ ਵਿੱਚ ਦੂਜੀ ਕਲਾਸ ਦੇ ਵਿੱਚ ਵਿਦਿਆਰਥੀ ਸੀਗਾ ਤੇ ਉਹ ਸਕੂਲ ਦੀਆਂ ਛੁੱਟੀਆਂ ਦੇ ਕਾਰਨ ਬਾਜ਼ੀਦਪੁਰ ਪਿੰਡ ਦੇ ਵਿੱਚ ਆਪਣੀ ਦਾਦੀ ਦੇ ਘਰ ਆਇਆ ਹੋਇਆ ਸੀਗਾ। ਇਹ ਘਟਨਾ ਪਿਛਲੇ ਐਤਵਾਰ ਦੀ ਹੈ। ਮਨਦੀਪ ਜੋ ਕਿ ਛੱਤ ਦੇ ਉੱਤੇ ਪਤੰਗ ਉਡਾ ਰਿਹਾ ਸੀਗਾ, ਜਦੋਂ ਉਸ ਨੂੰ ਅਚਾਨਕ ਦਿਲ ਦਾ ਦੌਰਾ ਪਿਆ ਤਾਂ ਉਹ ਜੋ ਕਿ ਉੱਠਣ ਤੋਂ ਅਸਮਰਥ ਸੀਗਾ। ਮੁੰਡੇ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ।